T84 news channel ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਵੀਨ ਤੇ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਖਾਸ ਖਬਰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਰੋਨਾ ਵਾਇਰਸ ਦੀ ਭਿਆਨਕ ਬਿਮਾਰੀ ਦਿਨੋਂ ਦਿਨ ਵੱਧਦੀ ਹੀ ਜਾ ਰਹੀ ਹੈ ਤੇ ਇਹ ਘਟਣ ਦਾ ਨਾਮ ਹੀ ਨਹੀਂ ਲੈ ਰਹੀ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਦੁਆਰਾ ਕਰਫਿਊ ਦਾ ਵੀ ਐਲਾਨ ਕੀਤਾ ਹੋਇਆ। ਅਜਿਹੀ ਹਾਲਤ ਦੇ ਵਿੱਚ ਨਾ ਤਾਂ ਲੋਕ ਘਰਾਂ ਤੋਂ ਬਾਹਰ ਨਿਕਲ ਸਕਦੇ ਨੇ ਤੇ ਨਾ ਹੀ ਉਹ ਆਪਣਾ ਖੁਦ ਦਾ ਕਮਾ ਕੇ ਖਾ ਸਕਦੇ ਨੇ ਤੇ ਬਹੁਤ ਸਾਰੇ ਘਰ ਅਜਿਹੇ ਵੀ ਨੇ ਜੋ ਕਿ ਰੋਟੀ ਤੋਂ ਮੁਹਤਾਜ ਨੇ, ਜਿਸ ਦੇ ਚੱਲਦੇ ਅੱਜ ਪੰਜਾਬ ਸਰਕਾਰ ਵਿਜੇਂਦਰ ਸਿੰਗਲਾ ਦੁਆਰਾ ਭਵਾਨੀਗੜ੍ਹ ਦੇ 12 ਨੰਬਰ ਵਾਰਡ ਦੇ ਵਿੱਚ ਪੀਐਸ ਗਮੀ ਕਲਿਆਣ ਦੇ ਸਹਿਯੋਗ ਨਾਲ ਲੋਕਾਂ ਨੂੰ ਰਾਸ਼ਨ ਵੰਡਿਆ ਗਿਆ।
ਮੈਂ ਪੀਐਸ ਗਮੀ ਕਲਿਆਣ ਜੀ।
ਜੀ।
ਇਹ ਵਾਰਡ ਨੰਬਰ 12 ਹੈ ਤੇ ਅੱਜ ਸਾਡੇ ਮਾਣਯੋਗ ਵਿਜੇਂਦਰ ਸਿੰਗਲਾ ਜੀ ਨੇ ਇਹ ਵਾਰਡ ਨੰਬਰ 12 ਨੂੰ ਰਾਸ਼ਨ ਭੇਜਿਆ ਹੈਗਾ ਕੱਲੇ ਕੱਲੇ ਘਰ ਨੂੰ।
ਜੀ।
ਸੋ ਅੱਜ ਅਸੀਂ ਇਹ ਰਾਸ਼ਨ ਆਹ ਤੁਹਾਡੇ ਸਾਹਮਣੇ ਹੀ ਲੈ ਰਹੇ ਹੈਗਾ ਤੇ ਇਹ ਜਿਹੜਾ ਜਿੰਨਾ ਵੀ ਰਾਸ਼ਨ ਹੈ ਕੱਲੇ ਕੱਲੇ ਘਰ ਨੂੰ ਦੇਣਾ ਹੈ। ਸਾਡੇ ਐਮਸੀ ਸਾਹਿਬ ਖੜੇ ਨੇਗੇ ਤੇ ਐਮਸੀ ਈਸਰ ਕੌਰ ਹੈ, ਉਹਨਾਂ ਦਾ ਬੜਾ ਯੋਗਦਾਨ ਹੈ ਇਹ ਸਮਾਨ ਮੰਗਵਾਉਣ 'ਚ।
ਜੀ।
ਤੇ ਅਸੀਂ ਕੱਲੇ ਕੱਲੇ ਘਰ ਨੂੰ ਇਹ ਸਮਾਨ ਦੇ ਪਹੁੰਚਾਉਣਾ ਹੈ।
ਕਿੰਨੀਆਂ ਕਿੱਟਾਂ ਨੇ ਜੀ ਇਹ ਰਾਸ਼ਨ ਦੀਆਂ?
ਇਹ 125, 125 ਹੈਗੀ ਆ ਕਿੱਟਾਂ ਨੇਗੀਆਂ।
ਜੀ।
ਤੇ ਇੱਧਰ ਹੀ ਤਕਰੀਬਨ ਇੰਨਾ ਕੀ ਇੱਧਰ ਘਰ ਨੇਗੇ ਤੇ ਬਾਕੀ ਉਹ ਦੂਜਾ ਸੜਕ ਦੇ ਪਰਲੀ ਸਾਈਡ ਨੇਗੇ ਜਿਹੜੇ ਬਾਕੀ ਘਰ ਨੇਗੇ ਵਾਰਡ, ਉਹਦੇ ਲਈ ਅਲੱਗ ਤੋਂ ਮੰਗਵਾਈਆਂ।
ਕੱਲ੍ਹ ਜਾਂ ਪਰਸੋਂ ਦੇਣਗੇ ਉਹ।
ਜੀ, ਇੱਕ ਤੁਹਾਡੀ ਪਹਿਲਾਂ ਵੀ ਮੀਟਿੰਗ ਹੋਈ ਸੀ ਐਮਸੀ ਵਗੈਰਾ ਨੂੰ ਲੈ ਕੇ ਰਾਸ਼ਨ ਬਾਰੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਉਹ ਮੀਟਿੰਗ ਦਾ ਇਸੇ ਸੰਬੰਧ 'ਚ ਹੋਈ ਸਾਡੀ।
ਜੀ।
ਵੀ ਸਾਨੂੰ ਰਾਸ਼ਨ ਇਹਨਾਂ ਦੇ, ਉਹ ਕਹਿੰਦੇ 20-30 ਕਿੱਟਾਂ, 20-30 ਕਿੱਟਾਂ ਅਸੀਂ ਲੈ ਕੇ ਨਹੀਂ ਆਏ।
ਜੀ, ਤੇ ਇੱਕ ਸਰ ਇਹ ਵੀ ਦੇਖਣ ਦੇ ਵਿੱਚ ਆ ਰਿਹਾ ਕਿ ਵਾਰਡ ਨੰਬਰ 6 ਤੇ 7 ਦੇ ਵਿੱਚ ਅਜੇ ਤੱਕ ਰਾਸ਼ਨ ਨਹੀਂ ਮੁਹੱਈਆ ਕਰਵਾਇਆ, ਉਹਦੇ ਬਾਰੇ ਕੀ ਕਹੋਗੇ?
ਇਹਦੀ ਨਾ ਰਾਸ਼ਨ ਦੀ ਸ਼ਾਰਟ ਪੈ ਗਈ ਸੀਗੀ।
ਜੀ।
ਕਾਫੀ ਰਹਿ ਰਹੇ ਨੇਗੇ ਆ ਸਾਡੇ ਸਾਹਮਣੇ ਨਾਲ ਹੀ ਹੈਗੇ 15 ਵਾਰਡ ਹੈਗਾ।
ਜੀ।
ਤੇ ਇਹ ਕਾਫੀ ਰਾਸ਼ਨ ਦੀ ਪਹਿਲਾਂ ਘਾਟ ਪੈ ਗਈ ਸੀ, ਸੋ ਅੱਜ ਤੋਂ ਸ਼ੁਰੂ ਹੋ ਗਿਆ ਰਾਸ਼ਨ ਆਣਾ।
ਜੀ।
7 ਨੰਬਰ ਵਾਰਡ ਤੇ 6 ਨੰਬਰ ਵਾਰਡ 'ਚ ਵੀ ਰਾਸ਼ਨ ਇੱਕ ਅੱਧੇ ਦਿਨ 'ਚ ਪਹੁੰਚ ਜਾਣਾ ਹੈਗਾ।
ਜੀ।
ਵੈਸੇ ਉਧਰ ਸੰਸਥਾਵਾਂ ਨੇ ਜਿਹੜੀਆਂ, ਉਹ ਘਰ ਘਰ ਤਕਰੀਬਨ ਜਿਹੜੇ ਜ਼ਿਆਦਾ ਲੋੜਵੰਦ ਨੇ ਉਹ ਉੱਥੇ ਪਹੁੰਚਾ ਰਹੇ ਨੇ। ਖੁਦ ਅਸੀਂ ਵੀ ਪਹੁੰਚਾ ਕੇ ਆਏ ਹੈਗੇ 6 ਨੰਬਰ ਵਾਰਡ 'ਚ।
ਜੀ।
ਕਾਫੀ ਘਰਾਂ 'ਚ।
ਤੇ ਇਹ ਜਿਹੜਾ ਰਾਸ਼ਨ ਆ, ਤੁਸੀਂ ਕਿਸ ਤਰ੍ਹਾਂ ਪਹੁੰਚਾਓਗੇ, ਮੀਨਸ ਕਿ ਘਰ ਘਰ ਜਾ ਕੇ?
ਇਹ ਨਹੀਂ ਜੀ, ਅਸੀਂ ਇੱਥੇ ਰੱਖਿਆ ਹੈਗਾ ਕੱਲੇ ਕੱਲੇ ਘਰ ਦੀ ਲਿਸਟ ਬਣਾ ਕੇ ਤੇ ਬਕਾਇਦਾ ਜਿੱਦਾਂ ਵੀ ਸਾਨੂੰ ਹੁਕਮ ਆਏ ਨੇਗੇ ਵੀ ਇਹ ਕੱਲੇ ਕੱਲੇ ਬੰਦੇ ਦਾ ਉਹਨਾਂ ਦਾ ਫੋਨ ਨੰਬਰ ਤੇ ਆਧਾਰ ਕਾਰਡ ਦਾ ਨੰਬਰ ਲੈ ਕੇ ਕੱਲੇ ਕੱਲੇ ਘਰ ਦੀ ਪਹਿਚਾਣ ਕਰਾ ਕੇ ਕੱਲੇ ਕੱਲੇ ਘਰ ਨੂੰ ਵੰਡਾਂਗੇ ਜੀ।
ਇਹ ਰਾਸ਼ਨ ਦੇ ਵਿੱਚ ਕੀ ਕੀ ਹੈ ਵੈਸੇ?
ਇਹ ਰਾਸ਼ਨ ਦੇ ਵਿੱਚ ਹੈਗਾ ਜੀ 10 ਕਿਲੋ ਥੈਲੀ ਹੈਗੀ ਤੇ ਘੇ ਹੈਗਾ ਤੇ ਚੀਨੀ ਹੈਗੀ, ਪੂਰੀ ਕਿੱਟ ਹੈਗੀ ਜਿੰਨੇ ਕਿ ਚੌਲ ਹੁੰਦੇ ਆ, ਜੋ ਜਿੰਨੇ ਕੁ ਸਮਾਨ ਦਾਲ ਹੈਗੀ ਹੈ ਜਿੰਨੀ ਕੁ ਹੈਗੀ।
ਜੀ, ਤੇ ਬਾਕੀ ਤਾਂ ਜਿਵੇਂ ਕਿ ਸਰ ਤੁਹਾਨੂੰ ਪਤਾ ਹੀ ਹੈ ਕਿ ਕਰੋਨਾ ਵਾਇਰਸ ਕਿੰਨਾ ਜ਼ਿਆਦਾ ਚੱਲ ਰਿਹਾ, ਬਹੁਤ ਹੀ ਭਿਆਨਕ ਬਿਮਾਰੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਹੈ ਹੀ ਹੈ ਜੀ, ਸਰਕਾਰ ਦਾ ਆਪਾਂ ਸਹਿਯੋਗ ਕਰੀਏ ਤਾਂ ਆਪਾਂ ਨੂੰ ਕੱਲੇ ਕੱਲੇ ਬੱਚੇ ਨੂੰ ਪਤਾ ਲੱਗ ਗਿਆ ਹੁਣ ਕਿ ਕਿੰਨੀ ਭਿਆਨਕ ਇਹ ਬਿਮਾਰੀ ਹੈਗੀ।
ਜੀ।
ਇਹਦੇ ਵਿੱਚ ਆਪਾਂ ਨੂੰ ਕਿ ਸਰਕਾਰਾਂ ਤੇ ਗੁੱਸਾ ਨਹੀਂ ਕਰਨਾ ਚਾਹੀਦਾ, ਨਾ ਰਾਸ਼ਨ ਨੂੰ ਲੈ ਕੇ ਤੇ ਕਿਸੇ ਵੀ ਗੱਲਾਂ ਨੂੰ ਲੈ ਕੇ।
ਜੀ।
ਸਰਕਾਰ ਦਾ ਸਗੋਂ ਸਹਿਯੋਗ ਕਰਨਾ ਚਾਹੀਦਾ। ਜੋ ਸਰਕਾਰ ਕਰ ਰਹੀ ਉਹ ਅੱਜ ਆਪਣੇ ਬੱਚਿਆਂ ਲਈ ਤੇ ਆਪਣੇ ਲਈ ਹੀ ਕਰ ਰਹੀ ਹੈਗੀ ਉਹ।
ਜੀ, ਇਹ ਰਾਸ਼ਨ ਤੋਂ ਵਗੈਰਾ ਤੁਸੀਂ ਹੋਰ ਇੱਥੇ ਛਿੜਕਾਅ ਵਗੈਰਾ ਕੁਝ ਕਰਵਾਇਆ?
ਸਾਰਾ ਕੁਝ ਕਰਕੇ ਗਏ ਨੇ ਜੀ, ਸਾਡੇ ਐਮਸੀ ਸਾਹਿਬ ਨੇ ਆਪ ਕਰਵਾ ਕੇ ਗਏ ਨੇ, ਕੱਲੇ ਕੱਲੇ ਘਰ ਦੇ ਵਿੱਚ ਛਿੜਕਾਓ ਜਿਹੜਾ ਜੋ ਵੀ ਹੈ ਉਹ ਕਰਕੇ ਗਏ ਨੇ।
ਜੀ। ਹੋਰ ਤਾਜ਼ਾ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ, T84 news channel.